ਜਦੋਂ ਅਸੀਂ ਸਿਮਰਨ ਕਰਾਂਗੇ ਫੇਰ ਹੀ ਸਾਡਾ ਮਨ ਜਾਗੂਗਾ, ਵਰਨਾ ਮਨ ਨਹੀਂ ਜਾਗਦਾ। ਜਾਂ ਫਿਰ ਉਦੋਂ ਜਾਗਦਾ ਜਦੋਂ ਜਮ ਆ ਕੇ ਡੰਡਾ ਮਾਰਦਾ, ਉਹ ਤਾਂ ਸਮਾਂ ਹੀ ਲੰਘ ਗਿਆ, ਕੋਈ ਫਾਇਦਾ ਨਹੀਂ। ਕਿ ਜਿਹੜਾ ਇਹ ਸਰੀਰ ਹੈ ਜੀ, ਇਹਨੂੰ ਤਾਂ ਆਪਾਂ ਇੱਥੇ ਛੱਡ ਕੇ ਜਾਣਾ, ਇਹਦਾ ਤਾਂ ਸੰਸਕਾਰ ਹੋਣਾ। ਲੇਖਾ ਜੋਖਾ ਸਾਰਾ ਮਨ ਦਾ ਹੈ, ਸੰਸਾਰ ਦੇ ਕਰਮ ਦੀ ਗੱਲ ਹੈ।
ਜੀ।
ਚਲੋ ਇਹ ਸਾਡਾ ਤਾਂ ਹੈ ਨਹੀਂ, ਪਰ ਜਿੰਨਾ ਚਿਰ ਅਸੀਂ ਮਾਲਕ ਨੂੰ ਨਹੀਂ ਮਿਲ ਲੈਂਦੇ ਸਾਨੂੰ ਕਰਨਾ ਪੈਣਾ। ਸਾਡੇ ਅੰਦਰ ਹੀ ਪੰਜੇ ਜਣੇ ਬੈਠੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਜੀ।
ਇਹਨਾਂ ਨੇ ਕੀ ਕਰਨਾ ਵੀ ਸਾਨੂੰ ਸਿਮਰਨ ਨਹੀਂ ਕਰਨ ਦੇਣਾ। ਕਹਿੰਦੇ ਵਿਚਾਰ ਖਤਮ ਕਰੋ। ਵਿਚਾਰ ਖਤਮ ਕਰਨ ਨੂੰ ਇੱਕੋ ਹੀ ਤਰੀਕਾ, wahguru wahguru. ਜਦੋਂ ਸਾਡੇ ਵਿਚਾਰ ਰੁਕ ਜਾਂਦੇ ਸਾਨੂੰ ਪਤਾ ਹੀ ਨਹੀਂ ਲੱਗਦਾ, ਅਸੀਂ ਸਹਿਜ ਵਿੱਚ ਚਲੇ ਜਾਂਦੇ, ਜਿਹਨੂੰ ਕਹਿੰਦੇ ਸੁੰਨ ਵਿੱਚ ਸਮਾ ਗਏ, ਨੀਂਦ ਆ ਗਈ। ਵਾਰ-ਵਾਰ ਇਹ ਹੋਊਗਾ ਆਪਣੇ ਨਾਲ। ਜੇਕਰ ਆਪਾਂ ਸਿਮਰਨ ਕਰਦੇ ਹਾਂ, ਦੇਹ ਛੱਡ ਰਹੇ ਹਾਂ, ਨੀਂਦ ਆ ਰਹੀ ਹੈ, ਨੀਂਦ ਕਹਿੰਦੇ ਦੇਹ ਛੱਡਣਾ। ਇਹ ਸਾਨੂੰ ਗੁਰਬਾਣੀ ਦੁਆਰਾ ਸਿਖਾਇਆ ਜਾਂਦਾ, ਜਿਉਂਦੇ ਜੀ ਮਰਨਾ। ਆਪਾਂ ਇਸ ਧੁਨ ਦੇ ਵਿੱਚ ਧਿਆਨ ਰੱਖਣਾ ਜੋ ਗੁਰਮੰਤਰ ਦੀ ਧੁਨ ਪੈਦਾ ਹੋ ਰਹੀ ਹੈ, wahguru, ਆਹ ਆਵਾਜ਼ ਜਿਹੜੀ ਪੈਦਾ ਹੋ ਰਹੀ ਹੈ ਨਾ, ਇਹਨੂੰ ਕਹਿੰਦੇ ਆ ਵੀ ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਉਹ ਫਿਰ ਜਿਵੇਂ ਜਿਵੇਂ ਆਪਾਂ ਕਰਾਂਗੇ ਜੀ wahguru wahguru, ਬੋਲੀ ਜਾਵਾਂਗੇ, ਸੁਣੀ ਜਾਵਾਂਗੇ, ਸਾਡੇ ਮਨ ਦੀ ਮੈਲ ਉਤਰਨੀ ਸ਼ੁਰੂ ਹੋ ਜੂਗੀ। ਹੁਣ ਸਾਡੇ ਮਨ ਦੀ ਮੈਲ ਕੀ ਹੈ ਜੀ? ਸਾਡੇ ਮਨ ਦੀ ਮੈਲ ਹੈ ਸਾਡੇ ਵਿਚਾਰ, ਫੁਰਨੇ, ਸੰਸੇ। ਜਿਵੇਂ ਜਿਵੇਂ ਆਪਾਂ ਜਪਾਂਗੇ ਹੌਲੀ ਹੌਲੀ ਸਭ ਡਿਲੀਟ ਹੁੰਦਾ ਜਾਊਗਾ, ਜਿਵੇਂ ਆਪਾਂ ਮੈਸੇਜ ਨਹੀਂ ਡਿਲੀਟ ਕਰਦੇ ਜੀ। ਫਿਰ ਇੱਥੋਂ ਤੱਕ ਹੋ ਜਾਊਗਾ ਆਪਾਂ ਨੂੰ ਪੁਰਾਣੀਆਂ ਯਾਦਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀਆਂ ਚਾਹੇ ਬਚਪਨ ਦੀਆਂ ਚਾਹੇ ਕੁਛ ਵੀ ਹੈ। ਉਹ ਕਿਉਂ ਆ ਰਹੀਆਂ? ਕਿ ਉੱਤੋਂ ਮੈਲ ਉਧੜ ਰਹੀ ਹੈ। ਹੌਲੀ ਹੌਲੀ ਕੀ ਹੋਊਗਾ, ਬਿਲਕੁਲ ਜਿਹੜਾ ਮਨ ਹੈ ਸਾਫ਼ ਹੋ ਜਾਊਗਾ। ਔਰ ਉਸ ਅਵਸਥਾ ਜਾ ਕੇ ਅਸੀਂ ਸੁਰਤੀ ਨੂੰ ਕੰਨਾਂ 'ਚ ਲੈ ਜਾਣਾ ਹੁੰਦਾ। ਫਿਰ ਉੱਥੋਂ ਸਾਨੂੰ ਅੰਦਰੋਂ ਸ਼ਬਦ ਸੁਣਨੇ ਸ਼ੁਰੂ ਹੋ ਜਾਂਦੇ ਆ। ਜਿਵੇਂ ਆਪਾਂ ਸੁੰਨਸਾਨ 'ਚ ਜਾਂਦੇ ਹਾਂ, ਬਿੰਡਿਆਂ ਦੀ ਆਵਾਜ਼ ਆਉਂਦੀ ਹੈ, ਘੜਿਆਲ ਹੈ, ਸ਼ੰਖ ਹੈ, ਭੈਣਾਂ ਝਾਂਜਰ ਪਾਉਂਦੀਆਂ ਉਹਦੀ ਆਵਾਜ਼ ਹੈ, ਜਾਂ ਆਪਾਂ ਟੱਲੀਆਂ ਖੜਕਦੀਆਂ ਸੁਣਦੇ ਹਾਂ ਉਸ ਤਰ੍ਹਾਂ ਦੀ ਆਵਾਜ਼ ਹੈ, ਕਈ ਜਿਵੇਂ ਬੰਸਰੀ ਹੈ, ਇਸ ਤਰ੍ਹਾਂ ਦੀਆਂ ਅਨੇਕਾਂ ਹੀ ਆਵਾਜ਼ਾਂ ਆਉਂਦੀਆਂ। ਠੀਕ ਹੈ, ਇਹਦਾ ਮਤਲਬ ਸਮਝੋ ਵੀ ਅਸੀਂ ਦਰ 'ਤੇ ਪਹੁੰਚ ਗਏ। ਫਿਰ ਉਸ ਦਰ 'ਤੇ ਆਪਾਂ ਬੈਠ ਜਾਂਦੇ ਜੀ, ਫਿਰ ਹੌਲੀ ਹੌਲੀ ਆਪਾਂ ਸੁਣਨੇ ਸਮਾਉਣ ਲੱਗ ਪੈਂਦੇ। ਉੱਧਰੋਂ ਇਹ ਕੋਸ਼ਿਸ਼ ਕਰਦੇ ਆ, ਕਿਉਂਕਿ ਦਰ ਤੱਕ ਇਹਨਾਂ ਦੀ ਵੀ ਪਹੁੰਚ ਹੈ ਪੰਜੇ ਜਣਿਆਂ ਦੀ, ਲਈ ਕਿਸੇ ਤਰੀਕੇ ਮਨ ਨੂੰ ਉੱਥੋਂ ਉਠਾਇਆ ਜਾਵੇ।
ਜੀ।
ਇਹ ਫਿਰ ਸਾਨੂੰ ਸੰਸਾਰ ਦਾ ਲਾਲਚ ਦਿੰਦੇ ਆ।
ਜੀ।
ਇਹ ਸਾਡੀ ਕਮਜ਼ੋਰੀ ਜਾਣਦੇ ਆ ਵੀ ਇਹ ਕਿਸ ਕਰਕੇ ਸਿਮਰਨ ਕਰਦੇ ਆ, ਤੇ ਵੀ ਕੀ ਆਇਆ ਇਹਨਾਂ ਦੇ ਕੋਲ ਧਨ ਦੀ ਕਮੀ ਹੈ, ਜਾਂ ਇਹ ਚਾਹੁੰਦੇ ਆ ਵੀ ਸਾਡਾ ਪਰਿਵਾਰ ਵਧੇ, ਜਾਂ ਕੁਛ ਵੀ ਕਿਸੇ ਤਰ੍ਹਾਂ ਦੀ ਕੋਈ ਮਨ 'ਚ ਤ੍ਰਿਸ਼ਨਾ ਹੈ। ਇਹ ਫਿਰ ਕਿਉਂਕਿ ਸਾਰਾ ਕੁਝ ਦ੍ਰਿਸ਼ਟਮਾਨ ਤਾਂ ਮਾਇਆ ਦੇ ਕੋਲ ਹੈ, ਇਹ ਉਹਦੀ ਪੂਰੀ ਕਰ ਦਿੰਦੇ ਆ।